Hi guys, welcome to my channel Sam Dubai ਵਾਲੇ। ਅੱਜ ਦਾ ਜਿਹੜਾ ਆਪਣਾ ਟੌਪਿਕ ਆ, ਕਾਫੀ ਸੀਰੀਅਸ ਤੇ ਕਾਫੀ you know interesting ਹੋਵੇਗਾ। ਸੋ ਆਪਾਂ ਡਿਸਕਸ ਕਰਾਂਗੇ ਅੱਜ ਕਿ ਦੁਬਈ 'ਚ ਧੁੱਪ ਪੈਣਾ ਸਟਾਰਟ ਹੋ ਗਈ ਆ ਕਿ ਨਹੀਂ ਹੋ ਗਈ। ਡੈਫੀਨੇਟਲੀ ਹੋ ਗਈ ਆ ਯਾਰ, ਬੁਰੇ ਹਾਲ ਹੋਏ ਪਏ ਆ। ਮੈਂ ਅੱਜ ਆਇਆ ਵਾਂ ਤੇ ਮੈਂ ਆਪਣੇ ਰੂਮ 'ਚ ਬੋਰਾ ਕੋਨੀ ਛਾਣ ਲੱਗਾ ਵਾਂ। ਮੇਬੀ ਵੱਧ ਤੋਂ ਵੱਧ 30 ਮੀਟਰ ਹੋਣਾ ਮੇਬੀ, ਜਿੱਥੇ ਤੱਕ ਮੈਨੂੰ ਲੱਗਦਾ। ਮਤਲਬ ਕਿ ਘੁੰਮਾ ਆਪਾਂ ਕਹਿ ਦਿੰਦੇ ਆ ਨਾ ਜਿਹੜਾ, ਘੁੰਮਾ ਸਟਾਰਟ ਹੋ ਗਿਆ ਪੈਣਾ ਯਾਰ, ਘੁੰਮਾ ਪੈਣਾ ਸਟਾਰਟ ਹੋ ਗਿਆ ਵਾ। ਜਿਹੜੀ ਆ ਜਿੱਦਾਂ ਆਪਾਂ ਕੋਰਨਿਸ਼ ਦੇ ਲਾਗੇ ਬੈਠੇ ਦੇ ਆ, ਤੇ ਉੱਥੇ ਜਿਹੜੀ ਆ ਗਰਮੀ ਵਗੈਰਾ ਪੈਣਾ ਸਟਾਰਟ ਹੋ ਗਈ ਆ, ਘੁੰਮਾ ਪੈਣਾ ਵਗੈਰਾ ਸਟਾਰਟ ਹੋ ਗਿਆ ਵਾ। ਥੋੜ੍ਹੀ ਥੋੜ੍ਹੀ ਹਵਾ ਚੱਲਣ ਡਈ ਆ, ਬਟ ਉਹ ਮਹਿਸੂਸ ਨਹੀਂ ਹੋਣ ਡਈ ਜਦੋਂ ਤੁਸੀਂ ਚੱਲ ਜਾਓਗੇ। ਹੁਣ ਮੇਰੀ ਬੈਕ ਸਾਈਡ ਤੇ ਤੁਸੀਂ ਦੇਖੋਗੇ ਨਾ, ਤਾਂ ਥੋੜ੍ਹੀ ਜਿਹੀ ਮੈਨੂੰ ਆਹ ਬਿਲਡਿੰਗ ਆ ਨਾ, ਮੇਰੀ ਬੈਕ ਸਾਈਡ ਤੇ ਬਿਲਡਿੰਗ ਆ, ਤੇ ਉਹਦੀ ਜਿਹੜੀ ਛਾਂ ਪੈਣ ਡਈ ਆ, ਤੇ ਥੋੜ੍ਹੀ ਥੋੜ੍ਹੀ ਮੱਠੀ ਮੱਠੀ ਹਵਾ ਚੱਲਣ ਡਈ, ਜਿਹੜੀ ਤੁਹਾਨੂੰ ਗਰਮੀ ਮਹਿਸੂਸ ਨਹੀਂ ਹੋਣ ਦੇਂਦੀ। ਬਟ ਜੇ ਦੇਖਾਂਗੇ ਤੇ ਕਾਫੀ ਗਰਮੀ ਪੈਣ ਡਈ ਹੈ ਤੇ ਗਰਮੀ ਪੈਣਾ ਸਟਾਰਟ ਹੋ ਵੀ ਗਿਆ ਗਾਇਸ। ਸੀਰੀਅਸਲੀ ਪਸੀਨਾ ਆਉਣਾ ਸਟਾਰਟ ਹੋ ਗਿਆ ਵਾ। ਮੈਨੂੰ ਉੱਥੇ ਆਂਦੇ ਇੱਥੇ ਤੇ ਪਸੀਨਾ ਇੰਨਾ ਆ ਗਿਆ ਸੀ ਤੇ ਘੁੰਮਾ ਇੰਨਾ ਜ਼ਿਆਦਾ ਲੱਗਣ ਡਿਆ ਸੀ ਕਿ ਤੁਹਾਨੂੰ ਮੈਂ ਕੀ ਦੱਸਾਂ। ਬਟ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੁਣ ਥੋੜ੍ਹਾ ਬਹੁਤਾ ਠੀਕ ਲੱਗਣ ਡਿਆ ਵਾ। ਸੋ I think ਕਿ ਹੁਣ ਦੁਬਈ 'ਚ ਆਉਣਾ ਸਹੀ ਡਿਸੀਜਨ ਨਹੀਂ ਹੈ। ਪਹਿਲੇ ਤੁਸੀਂ ਆ ਸਕਦੇ, ਜਿਹੜੀ ਮੈਂ ਆਪਣੀ ਪਹਿਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਤੁਸੀਂ ਦੁਬਈ 'ਚ ਆ ਸਕਦੇ ਹੋ, ਘੁੰਮ ਫਿਰ ਸਕਦੇ ਹੋ, ਚੀਜ਼ਾਂ ਨੂੰ ਐਕਸਪਲੋਰ ਕਰ ਸਕਦੇ ਹੋ, ਬਟ ਹੁਣ ਵਾਲਾ ਜਿਹੜਾ ਟਾਈਮ ਆ, ਹੁਣ ਤੁਸੀਂ ਇੱਥੇ ਆ ਨਹੀਂ ਸਕਦੇ। ਗਰਮੀ ਬਹੁਤ ਹੋ ਗਈ ਆ, ਤੁਸੀਂ ਘੁੰਮ ਫਿਰ ਨਹੀਂ ਸਕਦੇ। ਸ਼ਾਮ ਨੂੰ, ਮਤਲਬ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਰੂਮ 'ਚ ਬੈਠੇ ਰਹਿਣਾ, ਸ਼ਾਮਾਂ ਨੂੰ ਜਾਣਾ, ਫਿਰ ਘੁੰਮਣ ਫਿਰਨਾ, ਤੇ ਕਿੰਨੇ ਵੀ ਚੀਜ਼ਾਂ ਐਕਸਪਲੋਰ ਕਰ ਲਓਗੇ। ਸੋ ਬੈਸਟ ਡਿਸੀਜਨ ਆ ਕਿ ਗਰਮੀ ਜਾਣ ਦਿਓ ਹੁਣ, ਗਰਮੀ ਤੋਂ ਬਾਅਦ ਤੁਸੀਂ ਆਓਗੇ ਤਾਂ ਉਹ ਤੁਹਾਡੇ ਲਈ ਬੈਟਰ ਰਹੂਗਾ। ਹੁਣ ਆਉਣ ਦਾ ਕੋਈ ਫਾਇਦਾ ਨਹੀਂ, ਉਹ ਤੇ ਪੈਸੇ ਵੇਸਟ ਕਰਨ ਵਾਲੀ ਗੱਲ ਆ, ਕਿਉਂਕਿ ਤੁਸੀਂ ਘੁੰਮ ਨਹੀਂ ਸਕਦੇ, ਰਾਈਟ? ਸੋ ਮੈਂ ਤਾਂ ਇਹੋ ਚੀਜ਼ ਸੁਜੈਸਟ ਕਰਾਂਗਾ ਕਿ ਗਰਮੀ ਵਗੈਰਾ ਹੋ ਗਈ ਹੈ, ਤੁਸੀਂ ਨਾ ਆਓ ਹੁਣ। ਦੁਬਈ ਆਉਣ ਦਾ ਕੋਈ ਫਾਇਦਾ ਨਹੀਂ ਆ, ਕਿਉਂਕਿ ਗਰਮੀ ਸਟਾਰਟ ਹੋ ਗਈ ਹੈ। ਥੋੜ੍ਹਾ ਜਿਹਾ ਸਮਾਂ ਲੰਘ ਲੈਣ ਦਿਓ, ਉਸ ਤੋਂ ਬਾਅਦ ਆਓ। ਉਹਨਾਂ ਨੂੰ ਪੁੱਛੋ ਵਰਕਰਸ ਜਿਹੜੇ ਕੰਮ ਕਰਨ ਡੇ ਇੰਨੀ ਗਰਮੀ ਦੇ ਵਿੱਚ, ਜਿਹੜਾ ਹਾਰਡ ਵਰਕ ਕਰਨ ਡੇ, ਉਹਨਾਂ ਲਈ ਕਾਫੀ ਜ਼ਿਆਦਾ ਹਾਰਡ, ਕਾਫੀ ਜ਼ਿਆਦਾ hard. Even I can't imagine how they guys are working, they guys are working very hard, but you know ਲੋਕੀ ਉਹਨਾਂ ਮੁੱਲ ਨਹੀਂ ਪਾਉਂਦੇ ਉਹਨਾਂ ਦੀ ਕੀਮਤਾਂ ਦਾ, ਕੁੱਤਿਆਂ ਵਾਂਗੂ ਕੰਮ ਲੈਂਦੇ ਆ ਉਹਨਾਂ ਤੋਂ। ਬਾਅਦ ਵਿੱਚ ਉਹਨਾਂ ਨੂੰ ਪੁੱਛਣਾ ਨਹੀਂ, ਗਿੱਛਣਾ ਨਹੀਂ, ਆਪਣਾ ਉਹੀ ਟੁੱਚੂ ਦੀ ਸੈਲਰੀ ਫੜਾ ਦੇਣੀ। ਉਸ ਤੋਂ ਬਾਅਦ ਓਵਰ ਟਾਈਮ ਲਵਾਉਣਾ, 5 5 ਦਰਾਮ, ਕੋਈ 4 ਦਰਾਮ ਦਿੰਦਾ ਇੱਕ ਘੰਟੇ ਦਾ। ਫੋਰ ਐਗਜ਼ਾਮਪਲ 3 ਘੰਟੇ ਓਵਰ ਟਾਈਮ ਲਵਾ ਤਾ ਤੇ ਕਿੰਨਾ ਹੋ ਗਿਆ? 15 ਰੁਪਏ 5 ਦੇ ਹਿਸਾਬ ਨਾਲ, ਤੇ ਜੇ 4 ਰੁਪਏ ਦੇ ਹਿਸਾਬ ਨਾਲ ਕਰੇ, 15 ਚੋਂ 3 ਘਟਾ ਲਓ, 12। ਸੋ ਇੰਨਾ ਕੁ ਉਹਨਾਂ ਨੂੰ ਮਿਲਦਾ ਵਾ। ਬਟ I think ਕਿ ਹੁਣ ਇੱਥੇ ਆਉਣ ਦਾ ਇਹ ਸਹੀ ਉਹ ਨਹੀਂ ਹੈ, ਟਾਈਮ ਨਹੀਂ ਹੈ ਦੁਬਈ ਆਉਣ ਦਾ। ਥੋੜ੍ਹਾ ਟਾਈਮ ਲੰਘ ਕੇ ਉਸ ਤੋਂ ਬਾਅਦ ਹੀ ਦੁਬਈ ਆਓ। ਹੋਪ ਤੁਹਾਨੂੰ ਸਾਰਿਆਂ ਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ। ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਆਪਾਂ ਨਵਾਂ ਨਵਾਂ ਕੰਟੈਂਟ ਲੈ ਕੇ ਆਉਂਦੇ ਰਹੀਦਾ ਵਾ। So keep supporting, share with your friends, family and other members, ਜਿਨ੍ਹਾਂ ਨਾਲ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ। ਮਿਲਦੇ ਹਾਂ ਆਪਣੀ ਨੈਕਸਟ ਲਾਈਵ ਦੇ ਵਿੱਚ, ਉਦੋਂ ਤੱਕ ਆਪਣਾ ਚੈਨਲ ਸਬਸਕ੍ਰਾਈਬ, ਸ਼ੇਅਰ ਔਰ ਲਾਈਕ ਤੇ ਜ਼ਰੂਰ ਕਰ ਦਿਓ। ਮਿਲਦੇ।